ਲਾਹੌਰ ਤੋਂ ਤੁਰੀ ਫੌਜ ਮਿਸ਼ਰ ਦੀਵਾਨ ਚੰਦ, ਸਰਦਾਰ ਹਰੀ ਸਿੰਘ ਨਲੂਆ, ਸ਼ਾਹਜ਼ਾਦਾ ਖੜਕ ਸਿੰਘ ਦੀ ਕਮਾਨ ਹੇਠਾਂ ਪੱਚੀ ਹਜ਼ਾਰ ਦਾ ਬਲਵਾਨ ਦਸਤਾ ਮੁਲਤਾਨ ਦੀ ਜੂਹ ਵਿੱਚ ਦਾਖਲ ਹੁੰਦਿਆਂ ਦੋ ਕਿਲੇ ਸਰ ਕਰ ਲਏ, ਕਿਲਾ ਖਾਨਗੜ੍ਹ ਤੇ ਕਿਲਾ ਮੁਜ਼ੱਫਰਗੜ੍ਹ। ਸਤਾਰਾਂ ਮਾਘ ਤੋਂ ਤੁਰੀ ਹੋਈ ਫੌਜ ਪਹਿਲੀ ਫੱਗਣ ਵਾਲੇ ਦਿਨ ਜਿਸ ਢੰਗ ਦੇ ਨਾਲ ਜਾ ਕੇ ਮੁਲਤਾਨ ਸ਼ਹਿਰ ਨੂੰ ਘੇਰੇ ਵਿੱਚ ਫੌਜ ਨੇ ਰੱਖਿਆ, ਉਸ ਦਾ ਵੇਰਵਾ ਇਸ ਪ੍ਰਕਾਰ ਹੈ।
ਵੈਰੀ ਨੂੰ ਸੋਧਣ ਲਈ ਫੌਜਾਂ ਪਹੁੰਚ ਗਈਆਂ ਮੁਲਤਾਨ, ਕੋਈ ਅੱਗੇ ਘੱਟ ਨਹੀਂ ਫਾਂਸੀ ਬਲੀ ਮੁਜ਼ੱਫਰ ਖਾਨ।
ਤੋਪਾਂ ਪੀੜਤੀਆਂ ਮਲਕੇ ਬਹਿ ਗਏ ਚਾਰ ਚੁਫੇਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।
ਘੱਟ ਨਹੀਂ ਉਹ ਪੂਰੀ ਹਾਸੀ ਪੱਚੀ ਹਜ਼ਾਰ, ਇਸ ਸਾਰੀ ਫੌਜ ਦਾ ਸੀ ਆਗੂ ਖੜਗ ਸਿੰਘ ਸਰਦਾਰ।
ਪੁੱਤਰ ਮਹਾਰਾਜੇ ਦਾ, ਪੁੱਤਰ ਮਹਾਰਾਜੇ ਦਾ, ਜਿਸ ਦਾ ਵਾਂਗ ਸ਼ੇਰ ਦੇ ਜੇਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।
ਖਾਨ ਮੁਜ਼ੱਫਰ ਨੇ ਕੀਤਾ ਢੱਠ ਕਿਲੇ ਵਿੱਚ ਭਾਰਾ, ਦੋ ਹੁਕਮ ਗਾਜ਼ੀਆਂ ਨੂੰ ਲਾਤਾ ਆਣ ਜਹਾਦੀ ਨਾਰਾ।
ਪਾਸਿਓਂ ਵੀ ਸੀ ਦੁਸ਼ਮਣ ਦਾ ਦਲ ਘਨੇਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।
ਤੋਪਾਂ ਬੀੜਤੀਆਂ, ਤੋਪਾਂ ਬੀੜਤੀਆਂ, ਕਰਨਾ ਫਤਿਹ ਸ਼ਹਿਰ ਨੂੰ ਜਲਦੀ, ਹੋਣੀ ਦੇ ਅੱਗੇ ਦੀ ਨਹੀਂ ਕੋਈ ਪੇਸ਼ ਕਿਸੇ ਦੀ ਚੱਲਦੀ।
ਧਰਮ ਦੀ ਜੋਤ ਜਗਾ ਕਰਨਾ ਦੂਰ ਦੇਸ਼ ਚੋਂ ਨੇਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।
ਜਿੱਤਾਂ ਜਿੱਤਣ ਨੂੰ ਉੱਚੀ ਛੱਡਦੇ ਹੋਣ ਜੈਕਾਰੇ, ਉੱਚੀ ਛੱਡਦੇ ਹੋਣ ਜੈਕਾਰੇ, ਤੱਕ ਧਰਮ ਸ਼ਮਾ ਬਲਦੀ ਆ ਗਏ ਨੇ ਪਰਵਾਨੇ ਸਾਰੇ।
ਪਠਾਣਾ ਦਾ ਕਰਨਾ ਰਿਆ ਕੋਈ ਪੁੱਟਾ ਠੇਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।
ਭਾਵੇਂ ਤਾਵੇਂ ਦੀ ਲੱਗੇ ਮਰਨ ਤੋਪ ਦੇ ਗੋਲੇ, ਉਸ ਖਾਨ ਮੁਜ਼ੱਫਰ ਦੇ ਨਹੀਂ ਕੋਈ ਤਾਰ ਅੱਗੇ ਸੀ ਭੁੱਲੇ।
ਸਿੰਘ ਨੇ ਵੀ ਖਾਨਾ ਯੋਰ ਪਰਖਣਾ ਤੇਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।
ਗੋਲੀਆਂ ਦੀ ਦੋਹਾਂ ਧਿਰਾਂ ਨੇ ਖੀਬਰ ਲਾਈ, ਵੇਦਿਆ ਹੀ ਵੇਦਿਆ ਸੀ ਮੱਚ ਗਈ ਪਲਾਂ ਦੇ ਵਿੱਚ ਦੁਹਾਈ।
ਜੰਗ ਬੰਦ ਹੋ ਗਿਆ ਸੀ, ਜੰਗ ਬੰਦ ਹੋ ਗਿਆ ਸੀ, ਲਾ ਕੇ ਬੈਠ ਗਏ ਸਿੰਘ ਡੇਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।
ਪਹਿਲੇ ਦਿਨ ਅੰਦਰ ਉਹ ਤੁਲਵਾ ਜੰਗ ਬਰਾਬਰੀ, ਇੱਧਰ ਸਿੰਘ ਸਤਿਗੁਰ ਦੇ, ਉਧਰ ਖਾਨ ਮੁਜ਼ੱਫਰ ਜਾਬਰ।
ਮਾਲਾ ਚੱਲਿਆ ਦਿਸਦਾ ਨਹੀਂ ਕਿਸੇ ਦਾ ਚਿਹਰਾ, ਮੁਲਤਾਨ ਸ਼ਹਿਰ ਨੂੰ ਜੀ ਪਾ ਲਿਆ ਆਣ ਖਾਲਸੇ ਘੇਰਾ।